ਟੇਕ ਕੇ ਕਰਾ ਮੱਥਾ ਟੇਕ ਕੇ ਧਰਤੀ ਮਾਤਾ ਨੂੰ ਚੱਕ ਆ ਇੱਥੇ ਥਾਪੀ ਹੋ ਜੇ, ਸ਼ਾਬਾਸ਼। ਫੋਨ ਫਾਨ ਕੋਈ ਨਹੀਂ ਵੀਰੇ, ਇੱਕ ਪੁਆਇੰਟ ਲੈ ਗਿਆ ਨੌਜਵਾਨ, ਕਹਿੰਦੇ ਇੱਕ ਪੁਆਇੰਟ ਹੋ ਗਿਆ। ਲਲਕਾਰਾ ਮਾਰਦੇ ਵੀ ਨੀ, ਇੱਕ ਲਲਕਾਰਾ ਹੋ ਜੇ। ਸੱਟ ਵਜੀ। ਓਏ ਉਹਨਾਂ ਵਾਂਗੂ ਸਾਲ ਵੀ ਮਾਰਦੇ ਹਨਾ ਕਬੱਡੀ ਵਾਲਿਆਂ ਵਾਂਗੂ, ਥਾਪੀ ਮਾਰ ਕੇ ਮਾਰਦੇ ਨੇ। ਆ ਇੱਥੇ ਸ਼ਾਬਾਸ਼, ਕਿਆ ਬਾਤਾਂ ਨੇ ਆ ਤੁਹਾਡੇ ਸਦਕੇ ਤੁਹਾਡੇ। ਰੂਲ ਲੈ ਕੇ ਗਰਦਨ ਨਹੀਂ ਫੜਨੀ, ਥੱਪੜ ਨਹੀਂ ਮਾਰਨਾ ਹੈਗਾ ਸਾਡੇ ਜਵਾਕ ਦੇ, ਠੀਕ ਆ? ਟੀ-ਸ਼ਰਟ ਦਾ ਝਪੱਟਾ ਝਪੱਟੂ ਨਹੀਂ ਕਰਨਾ ਹੈਗਾ ਕਿਸੇ ਨੇ।
ਰਹੇ ਨੇ।
ਕਿਆ ਬਾਤ ਆ, ਕਰੇ ਮੁੰਡਾ ਡਰਦਾਗਾ। ਟਾਈਮ ਹੋ ਜੂਗਾ ਸਾਲੇ, ਇੰਨੇ ਟਾਈਮ ਦਾ ਟਾਈਮ ਹੋ ਜੂ। ਆ ਬਾਈ ਗਰਾਉ ਬਾਹਰੇ ਵਾਗੀ, ਲੱਤ ਤੇਰੀ ਬਾਹਰੇ ਵਾਗੀ। ਬਾ ਉਹ ਦੇਖੀ, ਆ ਦੇਖ ਵੀਰੇ, ਆ ਨਿਸ਼ਾਨ ਆ ਗਿਆ, ਇਹ ਤੋਂ ਬਾਹਰੇ ਪੈਰ ਆ ਤੇਰਾ, ਬਾਹਰੇ ਪੈਰ ਆ। ਦੋ ਪੁਆਇੰਟ ਹੋ ਗਏ ਨੇ ਸਾਡੇ ਖਿਡਾਰੀ ਦੇ, ਦੋ ਪੁਆਇੰਟ। ਥਾਪੀ ਮਾਰਦੇ ਆ ਤੇਰੇ ਹੀ ਸਦਕੇ ਤੇਰੇ। ਮੱਥਾ ਟੇਕ ਕੇ ਕਹਿੰਦੇ ਨੌਜਵਾਨ ਨੇ। ਨੀ ਮੈਂ ਚੁੱਲ੍ਹੇ ਦੀ ਮਿੱਟੀ ਨੇ ਮੈਂ ਹਾਰੇ ਦੀ ਮਿੱਟੀ, ਕਾਲੇ ਭੂੰਡ ਨੂੰ ਬਣਿਆ ਸੀ ਨੀ ਸਾਬਣ ਦੀ ਟਿੱਕੀ। ਓਏ ਡਰਾ ਡਰਾਤਾ ਵੀ ਸਾਡਾ ਜਵਾਕ ਡਰਾਤਾ। ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਉਹਦਾ ਭਾਈ ਰੂਲ ਆ, ਟੀ-ਸ਼ਰਟ ਨਹੀਂ ਖਿੱਚਣੀ।
ਪੈ ਗਏ।
ਪੈ ਗਏ ਵਿੱਚ, ਪੈ ਗਏ ਤੁਹਾਡੀ ਆ ਸਾਡੀ। ਓ ਬਾਈ ਗਰਦਨ ਨਹੀਂ ਫੜਨੀ ਯਾਰ, ਗਰਦਨ ਨਹੀਂ ਫੜਨੀ ਯਾਰ, ਗਰਦਨ ਨਹੀਂ ਫੜਨੀ। ਫਾਉਲ ਆ ਫਾਉਲ। ਚੱਲ ਕੇ ਤੇਰੇ ਆ ਝੋਟ ਦੇ ਆ ਇੱਥੇ ਤਿੰਨ ਨੰਬਰ ਹੋ ਗਏ ਕਹਿੰਦੇ।
ਨਾਟ ਗਿਆਰਾਂ, ਨਾਟ ਗਿਆਰਾਂ, ਨਾਟ।
ਨਾਟ ਗਿਆਰਾਂ ਕਹੀ ਚੱਲ ਬਸ, ਨਾਟ ਗਿਆਰਾਂ।
ਕੈਂਚੀ, ਕੈਂਚੀ, ਕੈਂਚੀ ਫੜ, ਕੈਂਚੀ ਸੱਟ।
ਕੈਂਚੀ ਕੈਂਚੀ ਫੜਨੀ ਚਾਹੀਦੀ ਆ, ਕੈਂਚੀ ਫੜ ਲੈ ਕੈਂਚੀ। ਉਹ ਕੈਂਚੀ ਫੜਨੀ ਚਾਹੀਦੀ ਹੈਗੀ। ਗੁੱਟ ਦਾ ਪੀਰ ਕਹਿੰਦੇ ਨੇ, ਕਹਿੰਦੇ ਮੁੰਡੇ ਨੂੰ ਗੁੱਟ ਦਾ ਪੀਰ ਕਹਿੰਦੇ ਨੇ।
ਕੈਂਚੀ।
ਆਹ ਛੱਡ ਦੇ ਓਏ, ਛੱਡ ਦੇ, ਛੱਡ ਦੇ। ਇੱਕ ਪੁਆਇੰਟ ਹੋ ਗਿਆ ਅਵਤਾਰ ਦਾ, ਇੱਕ ਪੁਆਇੰਟ ਹੋ ਗਿਆ ਵੀ।
ਥਾਪੀ ਐ ਮਾਰੀ ਜਾਂਦਾ, ਜੱਫਾ ਉਹਨੇ ਲਾਇਆ, ਥਾਪੀ ਐ ਮਾਰੀ ਜਾਂਦਾ।
ਅੱਜ ਲਈ ਕਾਫੀ ਆ ਕਹਿੰਦੇ, ਕੱਲ ਨੂੰ ਬਾਕੀ।